ਰਿਹਾ ਜਥੇਦਾਰ ਗੁਰਦੇਵ ਸਿੰਘ ਕਾ*ਉਂਕੇ ਵਾਲਾ, ਕਿ ਉੱਨੀ ਸੌ ਨੜਿੰਨਵੇਂ ਦੇ ਵਿੱਚ ਉਹਨਾਂ ਦੀ ਰਿਪੋਰਟ ਆਈ, ਉਸ ਦੇ ਉੱਤੇ ਕੰਮ ਨਹੀਂ ਹੋਇਆ। ਉੱਨੀ ਸੌ ਬਾਨਵੇਂ, ਉੱਨੀ ਸੌ ਤਰਾਨਵੇਂ ਦੇ ਵਿੱਚ ਉਹਨਾਂ ਨੂੰ ਤਸ਼ੱਦਦ ਦੇ ਕੇ ਉਹਨਾਂ ਦਾ ਕਤਲ ਕਰ ਦਿੱਤਾ ਗਿਆ। ਤੁਹਾਡੇ ਵੀ ਨੋਟਿਸ 'ਚ ਪਹੁੰਚੀ ਹੋਏਗੀ ਕਿ ਉਹ ਉਹ ਕੇਸ ਦੇ ਵਿੱਚ ਕੋਈ ਇਨਕੁਆਇਰੀ ਹੁਣ ਹੋਏਗੀ, ਕੋਈ ਕਾਰਵਾਈ ਹੋਏਗੀ? ਕਿਵੇਂ ਦੇਖ ਰਹੇ ਹੋ ਉਸ ਕੇਸ ਨੂੰ?
ਪਹਿਲੀ ਪਹਿਲੀ ਗੱਲ ਤਾਂ ਸਭ ਤੋਂ ਮਾੜੀ ਗੱਲ ਇਹ ਹੈ ਕਿ ਜਿਨ੍ਹਾਂ ਦੇ ਪੰਦਰਾਂ ਸਾਲ, ਦਸ ਸਾਲ ਰਾਜ ਰਹੇ, ਉਹਨਾਂ ਨੇ ਉਹ ਫਾਈਲਾਂ ਦੇ ਉੱਤੇ ਮਤਲਬ ਮਿੱਟੀ ਪਾਈ। ਕਦੇ ਯਾਦ ਨਹੀਂ ਆਇਆ ਕੋਈ। ਪੰਥ ਦੇ ਨਾਂ ਤੇ ਵੋਟਾਂ ਲਈਆਂ, ਕਦੇ ਪੰਥ ਯਾਦ ਨਹੀਂ ਆਇਆ। ਕਦੇ ਕੋਈ ਉਹਨਾਂ ਨੇ ਕੋਈ ਇਹੋ ਜਿਹਾ ਕੰਮ ਕੀਤਾ ਹੋਵੇ ਵੀ ਜਿਹਦੇ ਨਾਲ ਲੱਗੇ ਵੀ ਹਾਂ ਯਾਰ, ਆਹ ਤਾਂ ਲੋਕਾਂ ਦਾ ਭਲਾ ਹੈ। ਆਪਦਾ ਪਰਿਵਾਰ ਹੀ ਸੋਚਿਆ ਹਮੇਸ਼ਾ। ਹੁਣ ਜਦੋਂ ਇੰਨੇ ਸਾਲਾਂ ਬਾਅਦ ਫਾਈਲ ਨਿਕਲੀ ਹੈ, ਹੁਣ ਉਹਨਾਂ ਦਾ ਘਰ ਵੀ ਯਾਦ ਆ ਗਿਆ ਜੀ ਵੀ ਅਸੀਂ ਮੰਗ ਕਰਦੇ ਹਾਂ।
ਹੂੰ
ਤੇ ਦਸ ਸਾਲ ਤੋਂ ਤੁਹਾਡਾ ਰਾਜ ਸੀਗਾ, ਮੰਗ ਕਿਉਂ ਨਹੀਂ ਕੀਤੀ? ਜਿਹੜੀਆਂ ਮੰਗਾਂ ਬੰਦੀ ਸਿੰਘਾਂ ਦੀਆਂ ਹੁਣ ਕਰਦੇ ਆ, ਜਦੋਂ ਦਸ ਸਾਲ ਉੱਥੇ ਮੰਤਰੀ ਵੀ ਸੀ ਆਪ, ਇੱਕ ਵਾਰੀ ਹਸਬੈਂਡ ਮੰਤਰੀ ਸੀ, ਇੱਕ ਵਾਰੀ ਵਾਈਫ ਮੰਤਰੀ ਸੀ, ਜੋ ਵਾਜਪਾਈ ਦੀ ਗਵਰਨਮੈਂਟ ਸੀਗਾ, ਸੁਖਬੀਰ ਸੀ ਤੇ ਹੁਣ ਇਹ ਹਰਸਿਮਰਤ ਸੀ, ਉਦੋਂ ਕਿਉਂ ਨਹੀਂ ਜੀ ਮੰਗ ਕੀਤੀ? ਇਹ ਕੈਨੇਡਾ ਦੇ ਵਿੱਚ ਚਾਰ ਗੈਂਗਸਟਰਾਂ ਤੇ ਗੋਲੀ ਚੱਲ ਗਈ, ਭਗਵੰਤ ਮਾਨ ਅਸਤੀਫਾ ਦੇਵੇ। ਲੈ ਮੈਂ ਅਸਤੀਫਾ ਇੱਥੇ ਬੈਠਾ ਦੇ ਦਾਂ, ਗੱਲ ਕਿਤੇ ਕੈਨੇਡਾ 'ਚ ਹੋਈ ਹੈ। ਬਸ ਚੁੱਪ ਕਰਕੇ ਤੜਕੇ ਉੱਠ ਖੜਦੇ ਨੇ, ਭਗਵੰਤ ਮਾਨ ਅਸਤੀਫਾ ਦੇਵੇ। ਤੇ ਹਾਂ, ਤੁਹਾਡੀ ਜਿਹੜੀ ਗੱਲ ਹੈ, ਇਹ ਉਸ ਵੇਲੇ ਦਾ ਜਿਸ ਵੇਲੇ ਕਾਲੇ ਦੌਰ 'ਚ ਪੰਜਾਬ ਲੰਘ ਰਿਹਾ ਸੀ, ਜਿਹਦੇ ਨਾਲ ਵੀ ਧੱਕਾ ਹੋਇਆ, ਮੈਂ ਕਹਿੰਦਾ ਉਦੋਂ ਹੀ ਹੋਣਾ ਚਾਹੀਦਾ ਸੀ ਹੱਲ।
ਜੀ।
ਪਰ ਜੇ ਲੋੜ ਪੈਂਦੀ ਹੈ, ਮੈਂ ਆਪਣੇ ਅਫਸਰਾਂ ਨਾਲ ਗੱਲ ਕਰ ਰਿਹਾ, ਮੈਂ ਇਨ ਟੱਚ ਆ, ਉਹਦਾ ਮੈਂ ਸਾਰਾ ਡਿਟੇਲ ਲੈ ਰਿਹਾ, ਜਾਂਚ ਕਰਾਉਣੀ ਪਈ ਤਾਂ ਮੈਂ ਜਿਸ ਤਰ੍ਹਾਂ ਕਿਹਾ ਕਿ ਜੇ ਅੱਜ ਤੋਂ ਵੀਹ ਸਾਲ, ਪੱਚੀ ਸਾਲ ਪਹਿਲਾਂ ਵੀ ਪੰਜਾਬੀਆਂ ਦਾ ਕੋਈ ਪੈਸਾ ਲੁੱਟਿਆ, ਉਹਦਾ ਹਿਸਾਬ ਕਰਾਂਗੇ। ਜੇ ਅੱਜ ਤੋਂ ਪੱਚੀ ਬੱਤੀ ਸਾਲ ਪਹਿਲਾਂ ਕੋਈ ਕਿਸੇ ਨਾਲ ਜਬ ਧੱਕਾ ਹੋਇਆ, ਬੇਇਨਸਾਫੀ ਹੋਈ ਹੈ, ਤਸ਼ੱਦਦ ਹੋਇਆ, ਉਹਦਾ ਵੀ ਹਿਸਾਬ ਕਰਾਂਗੇ।
ਕਹਿੰਦੇ ਤਿਵਾੜੀ ਸਾਹਿਬ ਦੀ ਰਿਪੋਰਟ ਸੀਗੀ, ਸੋਲਾਂ ਸਾਲ ਉਸ ਰਿਪੋਰਟ ਨੂੰ ਲੈ ਕੇ ਕੋਈ ਚਰਚਾ ਨਹੀਂ ਹੋਈ। ਉਹ ਰਿਪੋਰਟ ਤੁਸੀਂ ਦੇਖੀ ਹੈ ਔਰ ਉਸ ਰਿਪੋਰਟ ਤੋਂ ਬਾਅਦ ਐਕਸ਼ਨ ਹੋ ਰਿਹਾ ਜਾਂ ਨਵੇਂ ਸਿਰੇ ਤੋਂ? ਕਿਉਂਕਿ ਵੱਖੋ ਵੱਖ ਥਿਊਰੀਆਂ ਨੇ ਕਿਸ ਤਰੀਕੇ ਦੇ ਨਾਲ, ਮਤਲਬ ਇਸ ਤੁਸੀਂ ਤੁਸੀਂ ਪਿਛਲੇ ਦਸ ਪੰਦਰਾਂ ਦਿਨਾਂ ਤੋਂ ਇਸ ਕੇਸ ਨੂੰ ਫੋਲੋ ਵੀ ਕੀਤਾ ਹੋਣਾ, ਕਿਵੇਂ ਦੇਖ ਰਹੇ ਹੋ?
ਮੈਂ ਕਹਿਤਾ ਮੈਂ ਇਹ ਕਹਿਤਾ ਮੈਂ ਦੇਖ ਮੈਂ ਦੇਖਣਾ, ਮੈਂ ਇਹ ਕਹਿਤਾ ਕਿ ਜੋ ਪੱਚੀ ਪੈਂਤੀ ਸਾਲ ਵੀ ਹੋਇਆ, ਤਸ਼ੱਦਦ ਹੋਇਆ, ਧੱਕਾ ਹੋਇਆ, ਇਹਨਾਂ ਨੇ ਉਹਨੂੰ ਫਾਈਲ ਨੂੰ ਦੱਬੀ ਰੱਖਿਆ ਤੇ ਉਹਨਾਂ ਨੂੰ ਜਿਹੜੇ ਤਸ਼ੱਦਦ ਕਰਨ ਵਾਲੇ ਉਹਨਾਂ ਨੂੰ ਵੱਡੇ ਵੱਡੇ ਅਹੁਦੇ ਦੇ ਹੀ ਰੱਖੇ। ਤੇ ਮੈਂ ਸੀ ਤਾਂ ਹਜੇ ਵੀਹ ਮਹੀਨੇ ਪਹਿਲਾਂ ਆਇਆ, ਮੈਂ ਤਾਂ ਮੈਂ ਤਾਂ ਉਦੋਂ ਜੰਮਿਆ ਵੀ ਨਹੀਂ ਸੀ ਜਦੋਂ ਐਸ ਵਾਈ ਐਲ ਦਾ ਰੌਲਾ ਪੈ ਗਿਆ ਸੀ, ਜਦੋਂ ਇਹਨਾਂ ਨੇ ਸਮਝੌਤੇ ਕਰ ਲਏ ਸੀ। ਸੋ ਪੁਰਾਣੀ ਲੈਗੇਸੀ ਵੀ ਮੈਨੂੰ ਲੈ ਕੇ ਜਾਣੀ ਪਊਗੀ ਨਾਲ, ਜੋ ਸਾਡੇ ਬਜ਼ੁਰਗ ਸਾਨੂੰ ਛੱਡ ਕੇ ਗਏ ਨੇ ਵਿਰਸੇ 'ਚ। ਜਿੱਥੇ ਵੀ ਤਸ਼ੱਦਦ ਹੋਇਆ, ਜਿੱਥੇ ਵੀ ਕੋਈ, ਜਿਵੇਂ ਮੈਂ ਪਹਿਲਾਂ ਕਿਹਾ, ਕੋਈ ਪੈਸਾ ਲੁੱਟਿਆ ਬੱਤੀ ਸਾਲ ਪਹਿਲਾਂ, ਕੋਈ ਘਪਲਾ ਹੋਇਆ ਜਾਂ ਤਸ਼ੱਦਦ, ਜਿਵੇਂ ਤੁਸੀਂ ਗੁਰਦੇਵ ਸਿੰਘ ਕਾ*ਉਂਕੇ ਜਥੇਦਾਰ ਸਾਹਿਬ ਦੀ ਗੱਲ ਕਰਦੇ ਹੋ, ਤਾਂ ਜਾਂਚ ਹੋਊਗੀ ਔਰ ਇਨਸਾਫ ਹੋਊਗਾ, ਕਿਉਂਕਿ ਅਸੀਂ
ਇਹ ਜਾਂਚ ਸ਼ੁਰੂ ਹੋ ਗਈ ਹੈ ਜਾਂ ਪ੍ਰਾਥਮਿਕ ਰਿਪੋਰਟ ਮੰਗੀ ਹੈ ਜਾਂ ਕਿਵੇਂ?
ਅਸੀਂ ਕਰ ਰਹੇ ਹਾਂ ਜੀ ਇਹਦੇ ਤੇ ਇਹਦੇ ਤੇ ਪੁਲਿਸ ਅਫਸਰਾਂ ਨਾਲ ਮੀਟਿੰਗ ਕਰ ਲਈ ਹੈ ਮੈਂ, ਤੇ ਜਲਦੀ ਤੁਹਾਨੂੰ ਉਹਦੇ ਬਾਰੇ ਦੱਸ ਦਾਂਗਾ।